ਆਪਣੀ ਮਾਂ ਨੂੰ ਲੱਭਣ ਪਹੁੰਚੀ ਕੈਨੇਡਾ, ਪਰ ਜਹਾਜ਼ ਤੋਂ ਉਤਰਦੇ ਸਾਰ ਏਅਰਪੋਰਟ ਤੋਂ ਹੀ ਹੋ ਗਈ ਡਿਪੋਰਟ। ਜਦੋਂ ਕਾਰਨ ਸਾਹਮਣੇ ਆਇਆ ਨਾ, ਤਾਂ ਸਾਰਿਆਂ ਦੇ ਹੋਸ਼ ਉੱਡ ਗਏ। ਇਹੋ ਜਿਹੀ ਕਿਹੜੀ ਵਜ੍ਹਾ ਸੀ ਵੀ ਏਅਰਪੋਰਟ ਤੋਂ ਹੀ ਵਾਪਸੀ ਦੀ ਟਿਕਟ ਹੋ ਗਈ ਅਤੇ ਲੜਕੀ ਜਿਸ ਦੇ ਸਾਰੇ ਕਾਗਜ਼ਾਤ ਪੂਰੇ ਸਨ, ਸਿਰਫ ਬੈਗ ਦੇ ਵਿੱਚੋਂ ਮਿਲੀ ਇੱਕ 30 ਸਾਲ ਪੁਰਾਣੀ ਤਸਵੀਰ ਨੇ ਕਿਵੇਂ ਉਸ ਦੀ ਕਿਸਮਤ ਦੇ ਦਰਵਾਜ਼ੇ ਬੰਦ ਕਰ ਦਿੱਤੇ। ਕੈਨੇਡਾ ਤੋਂ ਉਸ ਨੂੰ ਖਾਲੀ ਹੱਥ ਵਾਪਸ ਮੁੜਨਾ ਪਿਆ, ਉਹ ਵੀ ਉਤਰੇ ਮੂੰਹ ਦੇ ਨਾਲ। ਲੇਕਿਨ ਇਸ ਤੋਂ ਬਾਅਦ ਜੋ ਹੋਇਆ ਨਾ, ਉਹ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਬਣੇ ਰਹੋ ਜੀ video ਦੇ ਅੰਤ ਤੱਕ। ਦਰਅਸਲ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਮਹਿਲਪੁਰ ਦੀਆਂ ਕੱਚੀਆਂ ਗਲੀਆਂ, ਜਿੱਥੇ ਖੇਤਾਂ ਦੀ ਮਿੱਟੀ ਦੀ ਖੁਸ਼ਬੂ ਹਮੇਸ਼ਾ ਹਵਾ ਦੇ ਵਿੱਚ ਘੁਲੀ ਰਹਿੰਦੀ ਸੀ, ਉੱਥੇ ਇੱਕ ਜਵਾਨ ਕੁੜੀ ਰਹਿੰਦੀ, ਨੂਰ ਕੌਰ। ਨੂਰ ਬਾਕੀ ਪੰਜਾਬੀ ਕੁੜੀਆਂ ਵਰਗੀ ਸੀ। ਸਵੇਰੇ ਜਲਦੀ ਉੱਠਦੀ, ਘਰ ਦੇ ਕੰਮਾਂ ਵਿੱਚ ਮਾਂ ਦਾ ਹੱਥ ਵਟਾਉਂਦੀ, ਪਰ ਉਸ ਦੀਆਂ ਨਜ਼ਰਾਂ ਹਮੇਸ਼ਾ ਦੂਰ ਅਸਮਾਨ ਦੇ ਵਿੱਚ ਖੇਤਾਂ ਦੀ ਹੱਦੋਂ ਪਾਰ ਇੱਕ ਅਣਦਿਸੇ ਦੇਸ਼ ਵੱਲ ਟਿਕੀਆਂ ਰਹਿੰਦੀਆਂ। ਉਸ ਦੇ ਸੁਪਨੇ ਛੋਟੇ ਜਿਹੇ ਮਹਿਲਪੁਰ ਦੀਆਂ ਕੰਧਾਂ ਵਿੱਚ ਕੈਦ ਨਹੀਂ ਹੋ ਸਕਦੇ ਸਨ। ਰਾਤ ਨੂੰ ਜਦੋਂ ਸਾਰਾ ਪਿੰਡ ਸੰਘਣੀ ਨੀਂਦ ਦੀ ਗੋਦ ਵਿੱਚ ਹੁੰਦਾ, ਨੂਰ ਆਪਣੇ ਮੋਬਾਈਲ ਤੇ ਕੈਨੇਡਾ ਦੀਆਂ ਰੋਸ਼ਨੀਆਂ, ਚਮਕਦੇ ਸ਼ਹਿਰਾਂ ਅਤੇ ਆਜ਼ਾਦ ਸੜਕਾਂ ਦੀਆਂ ਤਸਵੀਰਾਂ ਦੇਖਦੀ। ਉਸ ਨੂੰ ਲੱਗਦਾ ਸੀ ਵੀ ਮੈਂ ਆਪਣੇ ਅਸਲੀ ਮਾਤਾ-ਪਿਤਾ, ਜੋ ਉਸ ਦੇ ਘਰ ਰਹਿੰਦੇ ਹਨ, ਉਹਨਾਂ ਦੀ ਬੱਚੀ ਨਹੀਂ ਹਾਂ। ਮੇਰੀ ਮਾਂ ਦਰਅਸਲ ਕੋਈ ਹੋਰ ਹੈ, ਜੋ ਕਿ ਸ਼ਾਇਦ ਕੈਨੇਡਾ ਦੇ ਵਿੱਚ ਰਹਿੰਦੀ ਹੈ। ਉਸ ਦਾ ਇਹ ਸ਼ੱਕ ਸ਼ਾਇਦ ਕਿਸੇ ਹੱਦ ਤੱਕ ਯਕੀਨ ਵੀ ਸੀ, ਕਿਉਂਕਿ ਉਸ ਦੇ ਕੋਲ ਇਸ ਦਾ ਇੱਕ ਪੱਕਾ ਸਬੂਤ ਸੀ, ਜੋ ਕਿ ਸ਼ਾਇਦ ਅੱਗੇ ਉਸ ਦੇ ਸਾਹਮਣੇ ਆਉਣ ਵਾਲਾ ਸੀ। ਉਸ ਦੀ ਜ਼ਿੰਦਗੀ ਦਾ ਅਸਲ ਮਕਸਦ ਉਸ ਨੂੰ ਫਿਲਹਾਲ ਇਸ ਛੋਟੀ ਥਾਂ ਤੋਂ ਬੜਾ ਦੂਰ ਲੱਗਦਾ ਸੀ, ਜਿੱਥੇ ਉਹ ਸਿਰਫ ਸੁਪਨਿਆਂ ਦੇ ਵਿੱਚ ਹੀ ਜਾ ਸਕਦੀ ਸੀ। ਉਸ ਦੇ ਪਿਤਾ ਸਰਦਾਰ ਜਗਤਾਰ ਸਿੰਘ ਇੱਕ ਸਿਰੜੀ ਅਤੇ ਮਿਹਨਤੀ ਕਿਸਾਨ ਸਨ। ਉਹਨਾਂ ਦਾ ਸਰੀਰ ਤਾਂ ਪੱਕੀਆਂ ਫਸਲਾਂ ਵਾਂਗ ਮਜ਼ਬੂਤ ਸੀ, ਪਰ ਉਹਨਾਂ ਦੀਆਂ ਅੱਖਾਂ ਦੇ ਵਿੱਚ ਇੱਕ ਡੂੰਘਾ ਸੰਘਰਸ਼ ਦਿਖਦਾ ਸੀ। ਉਹ ਅਕਸਰ ਰਾਤ ਨੂੰ ਬੇਚੈਨ ਹੋ ਜਾਂਦੇ, ਜਿਵੇਂ ਉਹਨਾਂ ਦੇ ਅੰਦਰ ਕੋਈ ਪੁਰਾਣਾ ਰਾਜ਼ ਦੱਬਿਆ ਹੋਵੇ। ਉਹਨਾਂ ਦੀ ਪਤਨੀ ਬੀਬੀ ਪ੍ਰੀਤਮ ਕੌਰ ਪਿਆਰ, ਸਬਰ ਅਤੇ ਸੰਤੋਖ ਦੀ ਮੂਰਤ ਸਨ। ਉਹਨਾਂ ਦੀ ਦੁਨੀਆ ਸਿਰਫ ਆਪਣੇ ਪਰਿਵਾਰ ਦੇ ਹਾਸਿਆਂ ਅਤੇ ਖੁਸ਼ੀਆਂ ਤੱਕ ਹੀ ਸੀਮਤ ਸੀ। ਜਦੋਂ ਨੂਰ ਨੇ ਆਪਣੀ ਬੀਏ ਦੀ ਪੜ੍ਹਾਈ ਖਤਮ ਕਰਨ ਤੋਂ ਬਾਅਦ ਕੈਨੇਡਾ ਜਾਣ ਦੀ ਇੱਛਾ ਜ਼ਾਹਰ ਕੀਤੀ, ਤਾਂ ਜਗਤਾਰ ਸਿੰਘ ਨੇ ਇੱਕ ਲੰਬਾ ਅਤੇ ਗਹਿਰਾ ਸਾਹ ਲਿਆ। ਉਹਨਾਂ ਨੂੰ ਪਤਾ ਸੀ ਕਿ ਇਹ ਸਿਰਫ ਸਫ਼ਰ ਨਹੀਂ ਸੀ, ਇਹ ਉਹ ਰਾਜ ਵੱਲ ਇੱਕ ਖਤਰਨਾਕ ਕਦਮ ਸੀ, ਜਿਸ ਨੂੰ ਕਈ ਸਾਲ ਪਹਿਲਾਂ ਤੋਂ ਲੁਕਾਉਂਦੇ ਆ ਰਹੇ ਸਨ। ਪਰ ਪ੍ਰੀਤਮ ਕੌਰ ਨੇ ਆਪਣੀ ਧੀ ਦੇ ਸੁਪਨਿਆਂ ਸਾਹਮਣੇ ਆਪਣਾ ਸਭ ਕੁਝ ਕੁਰਬਾਨ ਕਰਨ ਦਾ ਫੈਸਲਾ ਕੀਤਾ। ਉਹਨਾਂ ਨੇ ਆਪਣੇ ਪਿਓ ਦਾਦਿਆਂ ਦੀ ਜ਼ਮੀਨ ਦਾ ਇੱਕ ਟੁਕੜਾ ਵੇਚ ਦਿੱਤਾ, ਜਿਸ ਨੂੰ ਉਹ ਸਿਰਫ ਬਹੁਤ ਵੱਡੀ ਮੁਸੀਬਤ ਦੇ ਵਿੱਚ ਵੇਚਣ ਬਾਰੇ ਸੋਚ ਸਕਦੇ ਸਨ। ਇਹ ਨੂਰ ਲਈ ਸਿਰਫ ਵੀਜ਼ੇ ਦੀ ਫੀਸ ਨਹੀਂ ਸੀ, ਇਹ ਉਹਨਾਂ ਦੇ ਪਸੀਨੇ, ਉਹਨਾਂ ਦੇ ਸੁਪਨਿਆਂ ਅਤੇ ਉਹਨਾਂ ਦੇ ਅਥਾਹ ਪਿਆਰ ਦੀ ਕੀਮਤ ਸੀ। ਨੂਰ ਨੇ ਇਸ ਕੁਰਬਾਨੀ ਦਾ ਮੁੱਲ ਚੁਕਾਇਆ। ਉਸਨੇ ਦਿਨ ਰਾਤ ਆਈਲਟਸ ਦੀ ਪੜ੍ਹਾਈ ਕੀਤੀ, ਹਰ ਰਾਤ 4 ਘੰਟੇ ਸੌਂਦੀ। ਉਸ ਦੀ ਵੱਡੀ ਭੈਣ ਰਮਨ, ਜੋ ਲੁਧਿਆਣਾ ਵਿਆਹੀ ਸੀ, ਅਕਸਰ ਫੋਨ ਤੇ ਚਿੰਤਾ ਪ੍ਰਗਟਾਉਂਦੀ, "ਨੂਰ, ਬਸ ਕਰਿਆ ਕਰ, ਜ਼ਿਆਦਾ ਸੁਪਨੇ ਨਾ ਦੇਖ, ਕਿਤੇ ਇਹ ਟੁੱਟ ਨਾ ਜਾਣ।"
ਬਾਅਦ ਦੇ ਵਿੱਚ ਪੀੜ ਬਹੁਤ ਹੋਣੀ ਹੈ। ਪਰ ਨੂਰ ਨੇ ਕਿਸੇ ਦੀ ਨਹੀਂ ਸੁਣੀ। ਉਸ ਦੀ ਅੰਦਰੂਨੀ ਜਿੱਦ ਉਸ ਨੂੰ ਕਿਸੇ ਹੋਰ ਹੀ ਤਲਾਸ਼ ਦੇ ਵਿੱਚ ਖਿੱਚ ਰਹੀ ਸੀ। ਨੂਰ ਦੀ ਲਗਨ ਅਤੇ ਮਿਹਨਤ ਆਖਰਕਾਰ ਰੰਗ ਲਿਆਈ ਅਤੇ ਉਸ ਨੂੰ ਸਟੱਡੀ ਵੀਜ਼ਾ ਮਿਲ ਗਿਆ। ਪਰ ਜਦੋਂ ਉਸ ਦੇ ਮਾਪਿਆਂ ਦੀਆਂ ਅੱਖਾਂ ਵਿੱਚ ਪਿਆਰ ਅਤੇ ਮਾਣ ਸੀ ਨਾ, ਤਾਂ ਉਸ ਦੇ ਨਾਲ ਹੀ ਇੱਕ ਡੂੰਘਾ ਅਣਦਿਸਿਆ ਡਰ ਵੀ ਲੁਕਿਆ ਸੀ, ਜਿਵੇਂ ਉਹ ਜਾਣਦੇ ਹੋਣ ਕਿ ਇਹ ਸਫ਼ਰ ਨੂਰ ਲਈ ਕਿੰਨਾ ਖਤਰਨਾਕ ਸਾਬਤ ਹੋ ਸਕਦਾ ਹੈ। ਦਿੱਲੀ ਦੇ ਅੰਤਰਰਾਸ਼ਟਰੀ ਏਅਰਪੋਰਟ ਤੇ ਪਰਿਵਾਰਕ ਵਿਛੋੜੇ ਦਾ ਮਾਹੌਲ ਬੜਾ ਭਾਵੁਕ ਸੀ। ਨੂਰ ਦੇ ਚਿਹਰੇ ਤੇ ਉਤਸ਼ਾਹ ਸੀ, ਪਰ ਉਸ ਦੇ ਮਾਪਿਆਂ ਦੇ ਚਿਹਰੇ ਤੇ ਦੁੱਖ ਅਤੇ ਡਰ ਦਾ ਮਿਸ਼ਰਣ ਸੀ। ਪ੍ਰੀਤਮ ਕੌਰ ਨੇ ਆਪਣੀ ਧੀ ਨੂੰ ਗਲੇ ਲਗਾ ਕੇ ਇੱਕ ਅਜਿਹਾ ਪਿਆਰ ਦਿੱਤਾ ਜੋ ਐਵੇਂ ਕਹਿ ਰਿਹਾ ਹੋਵੇ ਵੀ ਉਹ ਕਦੇ ਉਸ ਤੋਂ ਦੂਰ ਨਹੀਂ ਜਾਣਾ ਚਾਹੁੰਦੇ, ਜਾਂ ਜਿਵੇਂ ਉਹ ਉਸ ਨੂੰ ਆਖਰੀ ਵਾਰੀ ਸੰਭਾਲ ਰਹੀ ਹੋਵੇ। ਇੱਕ ਵਿਦਾਇਗੀ ਤੋਂ ਵੱਧ ਰੱਖਿਆ ਕਰਨ ਦਾ ਜਜ਼ਬਾ ਸੀ। ਜਗਤਾਰ ਸਿੰਘ ਨੇ ਉਸ ਦਾ ਹੱਥ ਫੜ ਕੇ ਉਸ ਨੂੰ ਤਾਕਤ ਦਿੱਤੀ ਅਤੇ ਆਖਰੀ ਸਲਾਹ ਦਿੱਤੀ, ਬੇਟੀ, ਕਦੇ ਕਿਸੇ ਤੇ ਅੱਖਾਂ ਬੰਦ ਕਰਕੇ ਭਰੋਸਾ ਨਾ ਕਰੀਂ ਅਤੇ ਸਭ ਤੋਂ ਵੱਧ ਆਪਣੇ ਸੰਸਕਾਰ ਕਦੇ ਨਾ ਭੁੱਲੀਂ। ਗੁਰੂ ਸਾਹਿਬ ਦੀ ਸਿੱਖਿਆ ਅਤੇ ਇਸ ਪੰਜਾਬ ਦੀ ਧਰਤੀ ਦੀ ਮਿੱਟੀ ਦੀ ਖੁਸ਼ਬੂ ਹਮੇਸ਼ਾ ਯਾਦ ਰੱਖਣੀ ਹੈ। ਜਦੋਂ ਨੂਰ ਟਰਮੀਨਲ ਦੇ ਵਿੱਚ ਅੰਦਰ ਜਾਣ ਲੱਗੀ ਨਾ, ਤਾਂ ਮਾਂ ਨੇ ਉਸ ਨੂੰ ਇੱਕ ਛੋਟੀ ਲਾਲ ਰੰਗ ਦੀ ਲੱਕੜ ਦੀ ਡੱਬੀ ਫੜਾਈ। ਇਹ ਡੱਬੀ ਬੜੀ ਪੁਰਾਣੀ ਸੀ, ਜਿਸ ਦੇ ਕੋਨੇ ਘਸ ਚੁੱਕੇ ਸਨ, ਪਰ ਪ੍ਰੀਤਮ ਕੌਰ ਨੇ ਇਸ ਨੂੰ ਸਾਫ਼ ਕੱਪੜੇ ਵਿੱਚ ਲਪੇਟ ਕੇ ਦਿੱਤਾ। ਬੇਟੀ, ਇਸ ਨੂੰ ਆਪਣੇ ਕੋਲ ਰੱਖੀਂ, ਇਹ ਸਾਡੇ ਖਾਨਦਾਨ ਦੀ ਪੁਰਾਣੀ ਨਿਸ਼ਾਨੀ ਹੈ, ਇਸ ਨੂੰ ਕਦੇ ਵੀ ਖੋਵੀਂ ਨਾ। ਪ੍ਰੀਤਮ ਕੌਰ ਨੇ ਹੰਝੂਆਂ ਭਰੀਆਂ ਅੱਖਾਂ ਨਾਲ ਕਿਹਾ। ਨੂਰ ਨੇ ਡੱਬੀ ਆਪਣੇ ਹੈਂਡਬੈਗ ਦੇ ਵਿੱਚ ਬੜੇ ਸੁਰੱਖਿਅਤ ਢੰਗ ਨਾਲ ਰੱਖੀ, ਪਰ ਉਸ ਨੂੰ ਸਮਝ ਨਹੀਂ ਆਇਆ ਵੀ ਇਸ ਸਧਾਰਨ ਲੋਕਟ ਵਰਗੀ ਡੱਬੀ ਵਿੱਚ ਇੰਨਾ ਮਹੱਤਵਪੂਰਨ ਭਲਾ ਕੀ ਹੋ ਸਕਦਾ ਹੈ। ਇਸ ਵਿੱਚ ਅਜਿਹਾ ਭਲਾ ਕੀ ਹੈ ਜੋ ਮਾਂ ਮੈਨੂੰ ਇਸ ਭਾਵੁਕ ਅੰਦਾਜ਼ ਦੇ ਨਾਲ ਦੇ ਰਹੀ ਹੈ? ਪਰ ਨੂਰ ਦੇ ਮਨ ਵਿੱਚ ਇੱਕ ਹੋਰ ਡੂੰਘਾ ਰਾਜ਼ ਸੀ, ਜਿਸ ਨੂੰ ਉਸਨੇ ਸਿਰਫ ਆਪਣੇ ਅੰਦਰ ਹੀ ਦੱਬ ਕੇ ਰੱਖਿਆ ਸੀ। ਉਸਨੇ ਇੱਕ ਛੋਟੇ ਜਿਹੇ ਲਿਫਾਫੇ ਵਿੱਚ ਇੱਕ ਫਿੱਕੀ ਪਈ ਤਸਵੀਰ ਰੱਖੀ ਸੀ। ਇਹ ਤਸਵੀਰ ਉਸ ਨੂੰ ਬਚਪਨ ਦੇ ਵਿੱਚ ਹੀ ਘਰ ਦੇ ਪੁਰਾਣੇ ਕਾਗਜ਼ਾਂ ਵਿੱਚ ਮਿਲੀ ਸੀ। ਜਦੋਂ ਉਹ ਖੇਡਦੇ ਹੋਏ ਪੁਰਾਣੇ ਸੰਦੂਕਾਂ ਦੀ ਤਲਾਸ਼ੀ ਕਰ ਰਹੀ ਸੀ ਨਾ, ਤਾਂ ਇਸ ਤਸਵੀਰ ਦੇ ਵਿੱਚ ਇੱਕ ਅਣਪਛਾਤੀ ਔਰਤ ਸੀ, ਜੋ ਕਿ ਪ੍ਰੀਤਮ ਕੌਰ ਨਾਲੋਂ ਬੜੀ ਵੱਖਰੀ ਸੀ। ਉਸ ਦੇ ਵਾਲ ਛੋਟੇ ਸਨ ਅਤੇ ਉਸ ਦਾ ਪਹਿਰਾਵਾ ਜ਼ਿਆਦਾ ਆਧੁਨਿਕ ਲੱਗਦਾ ਸੀ। ਇਸ ਦੇ ਪਿੱਛੇ ਪੈਨਸਲ ਨਾਲ ਇੱਕ ਛੋਟਾ ਜਿਹਾ ਨਾਮ ਲਿਖਿਆ ਸੀ, ਰਾਜਵਿੰਦਰ, ਬਰੈਂਪਟਨ, 1995। ਨੂਰ ਨੂੰ ਹਮੇਸ਼ਾ ਲੱਗਦਾ ਵੀ ਉਹ ਪ੍ਰੀਤਮ ਕੌਰ ਅਤੇ ਜਗਤਾਰ ਸਿੰਘ ਦੀ ਅਸਲੀ ਧੀ ਨਹੀਂ ਹੈ, ਉਹ ਉਹਨਾਂ ਤੋਂ ਬੜੀ ਵੱਖਰੀ ਹੈ ਅਤੇ ਉਸ ਨੂੰ ਕਦੇ-ਕਦੇ ਉਹਨਾਂ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਦਰਦ ਨਜ਼ਰ ਆਉਂਦਾ, ਜੋ ਖਾਸ ਕਰਕੇ ਜਦੋਂ ਉਹ ਮਾਂ ਜਾਂ ਪਿਤਾ ਕਹਿ ਕੇ ਬੁਲਾਉਂਦੇ ਨਾ, ਤਾਂ ਵੱਧ ਜਾਂਦਾ ਸੀ। ਉਸ ਨੂੰ ਲੱਗਦਾ ਵੀ ਇਹ ਦਰਦ ਇਸੇ ਤਸਵੀਰ ਦੇ ਰਾਜ਼ ਨਾਲ ਜੁੜਿਆ ਹੈ। ਕੈਨੇਡਾ ਜਾਣਾ ਉਸ ਲਈ ਸਿਰਫ ਸੁਪਨਿਆਂ ਦਾ ਪਿੱਛਾ ਕਰਨਾ ਨਹੀਂ ਸੀ, ਇਹ ਆਪਣੀ ਅਸਲ ਪਛਾਣ, ਆਪਣੀ ਅਸਲੀ ਮਾਂ ਦੀ ਤਲਾਸ਼ ਸੀ। ਉਹ ਜਾਣਦੀ ਸੀ ਵੀ ਇਹ ਰਾਜ਼ ਉਸ ਦੇ ਮਾਪਿਆਂ ਨੂੰ ਵੀ ਸ਼ਾਇਦ ਪਤਾ ਨਹੀਂ ਸੀ ਜਾਂ ਉਹ ਇਸ ਨੂੰ ਲੁਕਾ ਰਹੇ ਹਨ। ਉਸ ਨੂੰ ਮਾਪਿਆਂ ਨੂੰ ਛੱਡਣ ਦਾ ਗਮ ਨਹੀਂ ਸੀ, ਉਸ ਨੂੰ ਤਾਂ ਸੱਚ ਜਾਣਨ ਦੀ ਜਿੱਦ ਸੀ। ਜਦੋਂ ਜਹਾਜ਼ ਨੇ ਹਵਾ ਦੇ ਵਿੱਚ ਉਡਾਨ ਭਰੀ ਨਾ, ਤਾਂ ਨੂਰ ਨੇ ਹੇਠਾਂ ਦੇਖਿਆ। ਉਸ ਦੀ ਧਰਤੀ ਇੱਕ ਛੋਟੇ ਜਿਹੇ ਬਿੰਦੂ ਵਾਂਗ ਲੱਗ ਰਹੀ ਸੀ, ਇੱਕ ਨਵੀਂ ਜ਼ਿੰਦਗੀ ਵੱਲ ਵਧ ਰਹੀ ਸੀ। ਪਰ ਉਸ ਦੇ ਮਨ ਦੇ ਵਿੱਚ ਇੱਕ ਡੂੰਘਾ ਸਵਾਲ ਸੀ ਕਿ ਉਹ ਸਿਰਫ ਸੁਪਨਿਆਂ ਦਾ ਪਿੱਛਾ ਕਰ ਰਹੀ ਹੈ ਜਾਂ ਇੱਕ ਅਜਿਹੇ ਸੱਚ ਦਾ ਜੋ ਉਸ ਦੀ ਜ਼ਿੰਦਗੀ ਨੂੰ ਸਦਾ ਲਈ ਬਦਲ ਦੇਵੇਗਾ।
ਹਵਾਈ ਜਹਾਜ਼ ਨੇ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਦੀ ਜ਼ਮੀਨ ਨੂੰ ਛੋਹਿਆ, ਇੱਕ ਪਲ ਲਈ ਨੂਰ ਨੂੰ ਲੱਗਿਆ ਵੀ ਉਸਦੇ ਸਾਰੇ ਸੁਪਨੇ ਜਿਵੇਂ ਹਕੀਕਤ ਹੀ ਬਣ ਗਏ ਹੋਣ। Caneda ਦੀ ਧਰਤੀ ਤੇ ਪਹਿਲਾ ਕਦਮ ਰੱਖਣ ਦੀ ਕਲਪਨਾ ਨੇ ਉਸ ਨੂੰ ਅੰਦਰੋਂ ਭਰ ਦਿੱਤਾ। ਏਅਰਪੋਰਟ ਦੀ ਚਮਕ, ਵਿਦੇਸ਼ੀ ਮਹਿਕ ਅਤੇ ਅੰਗਰੇਜ਼ੀ ਦੇ ਵਿੱਚ ਹੋ ਰਹੀ ਗੱਲਬਾਤ ਨੇ ਉਸ ਨੂੰ ਮੋਹ ਲਿਆ। ਪਰ ਇਹ ਖੁਸ਼ੀ ਜ਼ਿਆਦਾ ਦੇਰ ਤੱਕ ਨਹੀਂ ਰਹੀ। ਜਿਵੇਂ ਹੀ ਉਹ ਇਮੀਗ੍ਰੇਸ਼ਨ ਕਾਊਂਟਰ ਤੇ ਪਹੁੰਚੀ ਨਾ, ਮਾਹੌਲ ਪੂਰੀ ਤਰ੍ਹਾਂ ਬਦਲ ਗਿਆ। ਉਸ ਦੇ ਸਾਹਮਣੇ ਖੜਾ ਸੀ ਅਫਸਰ ਹੈਨਰੀ, ਜਿਸ ਦਾ ਚਿਹਰਾ ਬੜਾ ਸਖਤ ਸੀ ਅਤੇ ਅੱਖਾਂ ਸਵਾਲਾਂ ਨਾਲ ਭਰੀਆਂ ਸਨ। ਨੂਰ ਨੇ ਆਪਣਾ ਪਾਸਪੋਰਟ ਅਤੇ ਵੀਜ਼ਾ ਕਾਗਜ਼ ਅੱਗੇ ਵਧਾਏ। ਅਫਸਰ ਹੈਨਰੀ ਨੇ ਕਾਗਜ਼ ਫੜ ਕੇ ਕੰਪਿਊਟਰ ਸਕਰੀਨ ਤੇ ਕੁਝ ਦੇਖਣਾ ਸ਼ੁਰੂ ਕੀਤਾ। ਉਸਨੇ ਨੂਰ ਦੇ ਜਨਮ ਸਰਟੀਫਿਕੇਟ ਦੀ ਤਾਰੀਖ ਨੂੰ ਰੋਕਿਆ ਅਤੇ ਆਪਣੇ ਕੋਲ ਪਈ ਇੱਕ ਪੁਰਾਣੀ ਫਾਈਲ ਨਾਲ ਮਿਲਾਇਆ। ਪਹਿਲਾਂ ਉਸ ਦਾ ਚਿਹਰਾ ਆਮ ਸੀ, ਪਰ ਜਿਵੇਂ-ਜਿਵੇਂ ਉਹ ਸਕਰੀਨ ਤੇ ਕੁਝ ਦੇਖਦਾ ਗਿਆ ਨਾ, ਤਾਂ ਉਸ ਦੇ ਮੱਥੇ ਤੇ ਤਿਉੜੀਆਂ ਪੈਣੀਆਂ ਸ਼ੁਰੂ ਹੋ ਗਈਆਂ। ਕਮਰੇ ਵਿੱਚ ਇੱਕ ਅਜੀਬ ਜਿਹੀ ਖਾਮੋਸ਼ੀ ਛਾਈ ਸੀ। ਨੂਰ ਦਾ ਦਿਲ ਜ਼ੋਰ-ਜ਼ੋਰ ਦੇ ਨਾਲ ਧੜਕਣ ਲੱਗਾ, ਜਿਵੇਂ ਉਹ ਜਾਣਦੀ ਹੋਵੇ ਵੀ ਉਸ ਦੇ ਲੁਕਾਏ ਹੋਏ ਰਾਜ਼ ਨੂੰ ਹੁਣ ਕੋਈ ਦੇਖ ਰਿਹਾ ਹੈ। ਕਈ ਮਿੰਟਾਂ ਤੋਂ ਬਾਅਦ ਅਫਸਰ ਹੈਨਰੀ ਨੇ ਸਿਰ ਚੁੱਕਿਆ ਅਤੇ ਬਿਨਾਂ ਕਿਸੇ ਭਾਵਨਾ ਦੇ ਕਿਹਾ, "ਮੈਡਮ, ਸਾਨੂੰ ਤੁਹਾਡੇ ਸਮਾਨ ਦੀ ਦੁਬਾਰਾ ਜਾਂਚ ਕਰਨੀ ਪਵੇਗੀ। ਕਿਰਪਾ ਕਰਕੇ ਮੇਰੇ ਨਾਲ ਆਓ।" ਇਹ ਸੁਣ ਕੇ ਤਾਂ ਨੂਰ ਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ। ਉਸ ਦੀ ਸਾਰੀ ਮਿਹਨਤ, ਉਸ ਦੇ ਪਰਿਵਾਰ ਦੀਆਂ ਕੁਰਬਾਨੀਆਂ ਸਭ ਅਜਾਈਂ ਜਾਣ ਦੀ ਕਗਾਰ ਤੇ ਸਨ। ਅਫਸਰ ਹੈਨਰੀ ਉਸ ਨੂੰ ਇੱਕ ਛੋਟੇ ਠੰਡੇ ਕਮਰੇ ਵਿੱਚ ਲੈ ਗਿਆ, ਜਿੱਥੇ ਇੱਕ ਮਹਿਲਾ ਅਫਸਰ, ਅਫਸਰ ਡੇਵਿਸ ਪਹਿਲਾਂ ਤੋਂ ਮੌਜੂਦ ਸੀ। ਅਫਸਰ ਡੇਵਿਸ ਨੇ ਨੂਰ ਦੇ ਹੈਂਡਬੈਗ ਦੀ ਜਾਂਚ ਕਰਨੀ ਸ਼ੁਰੂ ਕੀਤੀ। ਨੂਰ ਨੇ ਦਿਲ ਹੀ ਦਿਲ ਵਿੱਚ ਦੁਆ ਕੀਤੀ ਵੀ ਕਿਤੇ ਉਹ ਲਿਫਾਫਾ ਨਾ ਲੱਭੇ। ਜਦੋਂ ਉਸ ਦੇ ਹੱਥਾਂ ਵਿੱਚੋਂ ਮਾਂ ਦੀ ਦਿੱਤੀ ਗਈ ਲਾਲ ਲੱਕੜ ਦੀ ਡੱਬੀ ਆਈ ਨਾ, ਤਾਂ ਨੂਰ ਦਾ ਦਿਲ ਜ਼ੋਰ-ਜ਼ੋਰ ਦੇ ਨਾਲ ਧੜਕਿਆ। ਡੇਵਿਸ ਨੇ ਡੱਬਾ ਖੋਲ੍ਹਿਆ। ਅੰਦਰ ਇੱਕ ਚਾਂਦੀ ਦਾ ਛੋਟਾ ਜਿਹਾ ਲੋਕਟ ਸੀ, ਜਿਸ ਤੇ ਪੁਰਾਣੇ ਪੰਜਾਬੀ ਅੱਖਰਾਂ ਵਿੱਚ ਸਿਰਫ ਸਹਿ ਲਿਖਿਆ ਸੀ, ਜੋ ਸ਼ਾਇਦ ਸਰਦਾਰ ਜਾਂ ਕਿਸੇ ਖਾਨਦਾਨੀ ਨਾਮ ਦਾ ਪਹਿਲਾ ਅੱਖਰ ਸੀ। ਅਫਸਰ ਨੇ ਲੋਕਟ ਨੂੰ ਮੇਜ਼ ਤੇ ਰੱਖਿਆ, ਪਰ ਉਸ ਦੀ ਨਜ਼ਰ ਹਾਲੇ ਵੀ ਨੂਰ ਦੇ ਚਿਹਰੇ ਤੇ ਸੀ, ਜੋ ਡਰ ਦੇ ਨਾਲ ਪੀਲਾ ਪੈ ਚੁੱਕਿਆ ਸੀ। ਸਾਰਾ ਕੁਝ ਲੱਭਣ ਤੋਂ ਬਾਅਦ ਅਫਸਰ ਡੇਵਿਸ ਨੇ ਨੂਰ ਦੀ ਜੈਕਟ ਦੇ ਅੰਦਰੂਨੀ ਹਿੱਸੇ ਵੱਲ ਇਸ਼ਾਰਾ ਕੀਤਾ, ਜਿੱਥੇ ਉਸਨੇ ਰਾਜਵਿੰਦਰ ਦੀ ਤਸਵੀਰ ਲੁਕਾਈ ਸੀ। ਇਹ ਲਿਫਾਫਾ ਉਸ ਦੀ ਜੈਕਟ ਦੀ ਅੰਦਰੂਨੀ ਜੇਬ ਵਿੱਚ ਟੰਗਿਆ ਸੀ। ਜਦੋਂ ਉਹ ਛੋਟਾ ਲਿਫਾਫਾ ਮਿਲਿਆ ਨਾ, ਤਾਂ ਅਫਸਰ ਡੇਵਿਸ ਦੇ ਹਾਵ ਭਾਵ ਹੀ ਬਦਲ ਗਏ। ਉਸਨੇ ਤੁਰੰਤ ਅਫਸਰ ਹੈਨਰੀ ਨੂੰ ਬੁਲਾਇਆ। ਅਫਸਰ ਹੈਨਰੀ ਨੇ ਤਸਵੀਰ ਨੂੰ ਆਪਣੇ ਹੱਥਾਂ ਵਿੱਚ ਲਿਆ, ਕੰਪਿਊਟਰ ਤੇ ਇੱਕ ਪੁਰਾਣੀ ਫਾਈਲ ਖੋਲ੍ਹੀ ਅਤੇ ਤਸਵੀਰ ਨੂੰ ਸਕਰੀਨ ਤੇ ਵੇਖਦੇ ਹੋਏ ਇੱਕ ਫੋਟੋ ਨਾਲ ਮਿਲਾਇਆ। ਮੈਚ ਬਿਲਕੁਲ ਸਾਫ਼ ਸੀ, ਜੋ ਕਿ ਸ਼ਰੇਆਮ ਮਿਲ ਰਿਹਾ ਸੀ। ਆਫੀਸਰ ਹੈਨਰੀ ਕੁਝ ਦੇਰ ਲਈ ਖਾਮੋਸ਼ ਰਿਹਾ। ਕਮਰੇ ਵਿੱਚ ਟਿਕ ਟਿਕ ਕਰਦੀ ਘੜੀ ਦੀ ਆਵਾਜ਼ ਨੂਰ ਨੂੰ ਤਲਵਾਰ ਦੀ ਧਾਰ ਵਾਂਗ ਲੱਗ ਰਹੀ ਸੀ। ਫਿਰ ਉਸਨੇ ਨੂਰ ਵੱਲ ਦੇਖਿਆ। ਉਸ ਦੀ ਆਵਾਜ਼ ਹੁਣ ਪਹਿਲਾਂ ਨਾਲੋਂ ਜ਼ਿਆਦਾ ਗੰਭੀਰ ਅਤੇ ਰੁੱਖੀ ਸੀ। "ਨੂਰ ਕੌਰ, ਤੁਹਾਨੂੰ ਪਤਾ ਹੈ ਕਿ ਇਹ ਤਸਵੀਰ ਕਿਸ ਦੀ ਹੈ?" ਨੂਰ ਨੇ ਸਾਫ਼ ਨਾਂਹ ਦੇ ਵਿੱਚ ਸਿਰ ਹਿਲਾਇਆ। ਉਸ ਦਾ ਗਲਾ ਸੁੱਕ ਚੁੱਕਿਆ ਸੀ। ਮੈਂ ਤਾਂ ਸਿਰਫ ਸੱਚ ਜਾਣਨਾ ਚਾਹੁੰਦੀ ਸੀ। ਮੈਨੂੰ ਲੱਗਦਾ ਸੀ ਵੀ ਇਹ ਮੇਰੀ ਅਸਲ ਮਾਂ ਹੈ।" ਅਫਸਰ ਹੈਨਰੀ ਨੇ ਇੱਕ ਲੰਬਾ ਸਾਹ ਲਿਆ ਅਤੇ ਮੇਜ਼ ਤੇ ਰੱਖੀ ਤਸਵੀਰ ਵੱਲ ਇਸ਼ਾਰਾ ਕੀਤਾ। "ਇਸ ਔਰਤ ਦਾ ਨਾਮ ਰਾਜਵਿੰਦਰ ਹੈ। ਇਹ 1995 ਦੇ ਵਿੱਚ Caneda ਦੇ ਇਤਿਹਾਸ ਦੇ ਇੱਕ ਬਹੁਤ ਹੀ ਸੰਵੇਦਨਸ਼ੀਲ ਅਤੇ ਅੰਤਰਰਾਸ਼ਟਰੀ ਅਪਰਾਧ ਨਾਲ ਜੁੜੀ ਸੀ। ਇੱਕ ਵੱਡੇ ਵੀਜ਼ਾ ਅਤੇ ਮਨੁੱਖੀ ਤਸਕਰ ਯਾਨੀ ਹਿਊਮਨ ਟ੍ਰੈਫਿਕਿੰਗ ਸਕੈਂਡਲ ਦਾ ਇੱਕ ਵੱਡਾ ਹਿੱਸਾ ਸੀ।
ਇਸ ਕੇਸ ਦਾ ਸਭ ਤੋਂ ਭਿਆਨਕ ਹਿੱਸਾ ਸੀ ਬੱਚਿਆਂ ਦੀ ਅਗਵਾਈ। ਉਸ ਸਮੇਂ ਇਹ ਔਰਤ ਇੱਥੇ ਇੱਕ ਅਣਪਛਾਤੇ ਪਰਿਵਾਰ ਦੇ ਨਾਲ ਕੰਮ ਕਰਦੀ ਸੀ ਅਤੇ ਇੱਕ ਨਵਜੰਮੇ ਬੱਚੇ ਨੂੰ ਅਗਵਾ ਕਰਕੇ ਭਾਰਤ ਲੈ ਗਈ ਸੀ, ਜਿਸ ਦੀ ਪਛਾਣ ਕਦੇ ਨਹੀਂ ਹੋਈ। ਇਹ ਸੁਣ ਕੇ ਨੂਰ ਦੇ ਸਿਰ ਵਿੱਚ ਜਿਵੇਂ ਧਮਾਕੇ ਹੋ ਗਏ। ਉਸ ਦਾ ਸਰੀਰ ਸੁੰਨ ਹੋ ਗਿਆ। ਉਸਨੇ ਸੁਣਿਆ ਸੀ ਵੀ ਵਿਦੇਸ਼ ਦੇ ਵਿੱਚ ਗੋਰੇ ਜ਼ਮੀਨ ਤੇ ਅਜਿਹੇ ਕਾਲੇ ਕੰਮ ਹੁੰਦੇ ਹਨ, ਪਰ ਉਹ ਕਦੇ ਸੋਚ ਵੀ ਨਹੀਂ ਸਕਦੀ ਸੀ ਵੀ ਉਹ ਇਸ ਦਾ ਹਿੱਸਾ ਹੋ ਸਕਦੀ ਹੈ। ਆਫੀਸਰ ਹੈਨਰੀ ਨੇ ਕੰਪਿਊਟਰ ਵੱਲ ਇਸ਼ਾਰਾ ਕੀਤਾ, ਜਿੱਥੇ ਨੂਰ ਦਾ ਵੀਜ਼ਾ ਫਾਰਮ ਅਤੇ ਉਸ ਦਾ ਬਰਥ ਸਰਟੀਫਿਕੇਟ ਦੀ ਕਾਪੀ ਦਿਸ ਰਹੀ ਸੀ। "ਸਾਡੇ ਕੋਲ ਇੱਕ ਗੁਪਤ ਸੂਚਨਾ ਆਈ ਹੈ। ਤੁਹਾਡੇ ਵੀਜ਼ਾ ਫਾਰਮ ਵਿੱਚ ਕੁਝ ਜਾਣਕਾਰੀ ਲੁਕਾਈ ਹੈ। ਖਾਸ ਤੌਰ ਤੇ ਤੁਹਾਡੇ ਜਨਮ ਸਥਾਨ ਅਤੇ ਤਾਰੀਖ ਦੇ ਵਿੱਚ ਬੜੀ ਵੱਡੀ ਹੇਰਾਫੇਰੀ ਹੈ। ਜਦੋਂ ਅਸੀਂ ਇਸ ਤਸਵੀਰ ਨੂੰ ਦੇਖਿਆ ਨਾ, ਤਾਂ ਸਾਡਾ ਸ਼ੱਕ ਯਕੀਨ ਵਿੱਚ ਬਦਲ ਗਿਆ ਹੈ। ਨੂਰ ਕੌਰ, ਤੁਸੀਂ ਸਿਰਫ ਸੱਚ ਦੀ ਤਲਾਸ਼ ਵਿੱਚ ਇੱਥੇ ਨਹੀਂ ਆਏ। ਅਸਲ ਦੇ ਵਿੱਚ ਤੁਸੀਂ ਉਹ ਅਗਵਾ ਕੀਤਾ ਗਿਆ ਬੱਚਾ ਹੋ, ਜਿਸ ਨੂੰ ਰਾਜਿੰਦਰ ਨੇ 1995 ਵਿੱਚ ਭਾਰਤ ਲੈ ਕੇ ਆਈ ਸੀ ਅਤੇ ਜਿਸ ਦਾ ਅਸਲੀ ਨਾਮ ਅਤੇ ਪਛਾਣ ਕੈਨੇਡੀਅਨ ਰਿਕਾਰਡਾਂ ਵਿੱਚ ਦਰਜ ਹੈ। ਤੁਹਾਡੇ ਮਾਂ-ਬਾਪ ਜਗਤਾਰ ਸਿੰਘ ਅਤੇ ਪ੍ਰੀਤਮ ਕੌਰ, ਜਿਨ੍ਹਾਂ ਨੂੰ ਤੁਸੀਂ ਆਪਣਾ ਸਭ ਕੁਝ ਮੰਨਦੇ ਹੋ, ਉਹਨਾਂ ਨੇ ਇਸ ਰਾਜ਼ ਨੂੰ ਲੁਕਾ ਕੇ ਤੁਹਾਡਾ ਵੀਜ਼ਾ ਅਪਲਾਈ ਕੀਤਾ ਹੈ। ਇਸ ਲਈ ਕੈਨੇਡੀਅਨ ਕਾਨੂੰਨ ਦੇ ਤਹਿਤ ਤੁਸੀਂ ਇੱਕ ਅੰਤਰਰਾਸ਼ਟਰੀ ਅਪਰਾਧ ਨਾਲ ਜੁੜੇ ਹੋ ਅਤੇ ਤੁਹਾਨੂੰ ਇੱਥੇ ਦਾਖਲ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ।" ਨੂਰ ਦੀ ਦੁਨੀਆ ਇੱਕ ਪਲ ਦੇ ਵਿੱਚ ਉਲਟ ਗਈ। ਜਿਸ ਔਰਤ ਨੂੰ ਮਾਂ ਸਮਝ ਕੇ ਲੱਭ ਰਹੀ ਸੀ, ਉਹ ਅਸਲ ਦੇ ਵਿੱਚ ਉਸ ਦੀ ਜ਼ਿੰਦਗੀ ਨੂੰ ਤਬਾਹ ਕਰਨ ਵਾਲੀ ਸੀ। ਇੱਕ ਅਗਵਾ ਕਰਨ ਵਾਲੀ ਅਤੇ ਉਸ ਦੇ ਮਾਂ-ਬਾਪ, ਜਿਨ੍ਹਾਂ ਨੂੰ ਉਹ ਸ਼ੱਕ ਕਰਦੀ ਸੀ, ਦਰਅਸਲ ਉਹ ਤਾਂ ਉਸ ਦੀ ਰੱਖਿਆ ਕਰ ਰਹੇ ਸਨ, ਜਿਸ ਕਾਰਨ ਉਹ ਪਿਛਲੇ 30 ਸਾਲ ਤੋਂ ਇਹ ਰਾਜ਼ ਲੁਕਾ ਕੇ ਰੱਖ ਰਹੇ ਸਨ। "ਮੈਨੂੰ ਡਿਪੋਰਟ ਕੀਤਾ ਜਾਵੇਗਾ?" ਉਸਨੇ ਕੰਬਦੀ ਆਵਾਜ਼ ਵਿੱਚ ਪੁੱਛਿਆ। ਅਫਸਰ ਹੈਨਰੀ ਨੇ ਸਿਰ ਹਿਲਾਇਆ। "ਤੁਸੀਂ ਤੁਰੰਤ ਵਾਪਸ ਜਾ ਰਹੇ ਹੋ। ਤੁਹਾਡਾ ਕੇਸ ਕਾਨੂੰਨੀ ਕਾਰਵਾਈ ਲਈ ਭਾਰਤੀ ਅਧਿਕਾਰੀਆਂ ਨੂੰ ਸੌਂਪ ਦਿੱਤਾ ਜਾਵੇਗਾ ਅਤੇ ਨਾਲ ਹੀ ਰਾਜਵਿੰਦਰ ਅਤੇ ਉਹਨਾਂ ਸਾਰੇ ਲੋਕਾਂ ਦੀ ਭਾਲ ਕੀਤੀ ਜਾਵੇਗੀ, ਜਿਨ੍ਹਾਂ ਨੇ ਤੁਹਾਡੇ ਵੀਜ਼ਾ ਪ੍ਰਕਿਰਿਆ ਵਿੱਚ ਸਹਾਇਤਾ ਕੀਤੀ ਹੈ।" ਨੂਰ ਲਈ ਇਹ ਸਿਰਫ ਡਿਪੋਰਟੇਸ਼ਨ ਨਹੀਂ ਸੀ, ਇਹ ਉਸ ਦੇ ਅੰਦਰ ਦੇ ਵਿਸ਼ਵਾਸ ਦਾ ਟੁੱਟਣਾ ਵੀ ਸੀ। ਉਸ ਦੀ ਉਡਾਨ ਦਾ ਸੁਪਨਾ, ਉਸ ਦੀ ਸਾਰੀ ਮਿਹਨਤ, ਸਭ ਇੱਕ ਪਲ ਦੇ ਵਿੱਚ ਖਤਮ ਹੋ ਚੁੱਕੀ ਸੀ। ਅੱਗੇ ਵਾਪਸੀ ਦੀ ਉਡਾਨ ਦੌਰਾਨ ਨੂਰ ਲਈ ਸਮਾਂ ਜਿਵੇਂ ਰੁਕ ਗਿਆ ਸੀ। ਉਹ ਨਾ ਖਾ ਸਕੀ, ਨਾ ਹੀ ਸੌਂ ਸਕੀ। ਕੈਨੇਡਾ ਦਾ ਅਸਮਾਨ, ਜਿਨ੍ਹਾਂ ਨੂੰ ਉਹ ਸੁਪਨਿਆਂ ਦਾ ਰੰਗ ਮੰਨਦੀ ਸੀ, ਹੁਣ ਉਹ ਇੱਕ ਠੰਡੀ ਅਤੇ ਬੇਰੰਗ ਕੈਦ ਵਾਂਗ ਮਹਿਸੂਸ ਹੋ ਰਿਹਾ ਸੀ। ਉਸ ਦਾ ਦਿਮਾਗ ਇੱਕੋ ਸਵਾਲ ਦੇ ਦੁਆਲੇ ਘੁੰਮ ਰਿਹਾ ਸੀ, ਜਗਤਾਰ ਸਿੰਘ ਅਤੇ ਪ੍ਰੀਤਮ ਕੌਰ ਕੌਣ ਹਨ? ਕੀ ਉਹਨਾਂ ਦਾ ਪਿਆਰ ਸੱਚਾ ਸੀ ਜਾਂ ਸਿਰਫ ਉਹ ਇੱਕ ਵੱਡੇ ਰਾਜ਼ ਨੂੰ ਲੁਕਾਉਣ ਦਾ ਪਰਦਾ ਸਨ? ਉਹ ਆਪਣੇ ਮਾਪਿਆਂ ਤੇ ਸ਼ੱਕ ਕਰਦੀ ਰਹੀ, ਉਹਨਾਂ ਨੂੰ ਇੱਕ ਅਸਲ ਮਾਂ ਦੀ ਤਸਵੀਰ ਲਈ ਛੱਡਣ ਦੀ ਤਿਆਰੀ ਕਰ ਰਹੀ ਸੀ। ਪਰ ਸੱਚ ਤਾਂ ਇਹ ਨਿਕਲਿਆ ਕਿ ਉਹ ਦੋਵੇਂ ਉਸ ਦੇ ਸਭ ਤੋਂ ਵੱਡੇ ਰਖਵਾਲੇ ਸਨ, ਜਿਨ੍ਹਾਂ ਨੇ ਬੇਗਾਨੇ ਬੱਚੇ ਨੂੰ ਅਪਣਾਉਣ ਲਈ ਆਪਣੀ ਜ਼ਿੰਦਗੀ ਦਾਅ 'ਤੇ ਲਗਾ ਦਿੱਤੀ ਸੀ। ਉਸਨੇ ਪੂਰੀ ਉਡਾਨ ਦੌਰਾਨ ਉਸ ਲਾਲ ਲੱਕੜ ਦੀ ਡੱਬੀ ਨੂੰ ਫੜੀ ਰੱਖਿਆ, ਜਿਸ ਵਿੱਚ ਉਸ ਦੀ ਮਾਂ ਦਾ ਦਿੱਤਾ ਹੋਇਆ ਚਾਂਦੀ ਦਾ ਲਾਕਟ ਸੀ। ਇਹ ਲਾਕਟ ਹੁਣ ਇੱਕ ਸਿਰਫ ਨਿਸ਼ਾਨੀ ਨਹੀਂ ਸੀ, ਸਗੋਂ ਉਸ ਪਿਆਰ ਦਾ ਪ੍ਰਮਾਣ ਸੀ, ਜਿਸ ਨੂੰ ਉਸਨੇ ਲੱਭਣ ਲਈ ਦੂਰ ਜਾਣ ਦੀ ਕੋਸ਼ਿਸ਼ ਕੀਤੀ। ਇਹ ਤਾਂ ਸਗੋਂ ਉਸਦੇ ਕੋਲ ਸੀ। ਉਸ ਨੂੰ ਯਾਦ ਆਇਆ ਕਿਵੇਂ ਪ੍ਰੀਤਮ ਕੌਰ ਨੇ ਆਪਣੀ ਨਿੱਕੀ ਜਿਹੀ ਕਮਾਈ ਵਿੱਚੋਂ ਪੈਸੇ ਬਚਾ ਕੇ ਉਸ ਲਈ ਸੂਟ ਸਵਾਏ ਸਨ ਅਤੇ ਜਗਤਾਰ ਸਿੰਘ ਨੇ ਰਾਤਾਂ ਨੂੰ ਜਾਗ ਕੇ ਖੇਤਾਂ ਵਿੱਚ ਪਾਣੀ ਲਾਇਆ ਤਾਂ ਜੋ ਵਿਦੇਸ਼ ਜਾ ਸਕੇ। ਕੋਈ ਵੀ ਬੰਦਾ ਕਿਸੇ ਅਗਵਾ ਕੀਤੀ ਗਈ ਕੁੜੀ ਲਈ ਇਹ ਸਭ ਕੁਝ ਕਿਉਂ ਕਰੇਗਾ? ਜੇਕਰ ਉਹ ਪਿਆਰ ਸੱਚਾ ਨਾ ਹੁੰਦਾ ਤਾਂ ਉਹ ਸਾਰਾ ਕੁਝ ਕਿਉਂ ਕਰਦੇ?
ਅਤੇ ਉਸ ਦੇ ਲਈ ਆਪਣੀਆਂ ਖੁਸ਼ੀਆਂ ਕਿਉਂ ਛੱਡ ਦੇ? ਜਦੋਂ ਜਹਾਜ਼ ਨੇ ਅੰਮ੍ਰਿਤਸਰ ਦੇ ਨੇੜੇ ਲੈਂਡ ਕੀਤਾ ਨਾ, ਤਾਂ ਨੂਰ ਨੂੰ ਪੰਜਾਬ ਦੀ ਮਿੱਟੀ ਦੀ ਮਹਿਕ ਆਈ। ਇਹ ਮਹਿਕ ਉਸਦੇ Caneda ਦੀਆਂ ਸਾਫ਼ ਸੁਥਰੀਆਂ ਗਲੀਆਂ ਤੋਂ ਜ਼ਿਆਦਾ ਆਪਣੇਪਣ ਵਾਲੀ ਲੱਗੀ। ਏਅਰਪੋਰਟ ਤੋਂ ਬਾਹਰ ਨਿਕਲਦੇ ਸਾਰ ਹੀ ਉਸਨੇ ਆਪਣੇ ਮਾਪਿਆਂ ਨੂੰ ਉਡੀਕਦੇ ਦੇਖਿਆ। ਉਹਨਾਂ ਦੇ ਚਿਹਰੇ ਤੇ ਖੁਸ਼ੀ ਨਹੀਂ ਸੀ, ਸਿਰਫ ਇੱਕ ਡੂੰਘੀ ਉਦਾਸੀ ਅਤੇ ਚਿੰਤਾ ਸੀ। ਜਦੋਂ ਪ੍ਰੀਤਮ ਕੌਰ ਨੇ ਨੂਰ ਨੂੰ ਦੇਖਿਆ ਨਾ, ਉਹ ਸਾਰੇ ਸਵਾਲ ਭੁੱਲ ਗਏ। ਉਹ ਦੌੜ ਕੇ ਆਪਣੀ ਧੀ ਨੂੰ ਗਲੇ ਲਗਾਉਣ ਲੱਗੀ। "ਤੂੰ ਘਰ ਦੀ ਬੇਟੀ ਹੈ, ਬਸ ਤੂੰ ਘਰ ਹੈ।" ਉਸ ਦੇ ਹੰਝੂ ਨੂਰ ਦੇ ਮੋਢੇ ਤੇ ਡਿੱਗ ਰਹੇ ਸਨ, ਜਿਸ ਵਿੱਚ ਦਹਾਕਿਆਂ ਦਾ ਰਾਜ਼ ਅਤੇ ਡਰ ਸੀ। ਘਰ ਆ ਕੇ ਪਿੰਡ ਮਹਿਲਪੁਰ ਦੀ ਖਾਮੋਸ਼ੀ ਵਿੱਚ ਜਗਤਾਰ ਸਿੰਘ ਨੇ ਅੱਥਰੂ ਭਰੀਆਂ ਅੱਖਾਂ ਨਾਲ ਸਾਰਾ ਸੱਚ ਕਬੂਲਿਆ। ਉਹਨਾਂ ਨੇ ਦੱਸਿਆ ਵੀ ਰਾਜਵਿੰਦਰ, ਜਿਸ ਦੀ ਤਸਵੀਰ ਨੂਰ ਦੇ ਕੋਲ ਸੀ, ਉਹ ਜਗਤਾਰ ਸਿੰਘ ਦੇ ਇੱਕ ਪੁਰਾਣੇ ਦੋਸਤ ਦੇ ਰਿਸ਼ਤੇਦਾਰ ਸੀ। "ਬੇਟੀ, ਅਸੀਂ ਤੈਨੂੰ ਇੱਕ ਪਲ ਦੇ ਲਈ ਵੀ ਇਹ ਮਹਿਸੂਸ ਨਹੀਂ ਕਰਾਉਣਾ ਚਾਹੁੰਦੇ ਸੀ ਕਿ ਤੂੰ ਸਾਡੀ ਧੀ ਨਹੀਂ ਹੈ। ਜਦੋਂ ਰਾਜਵਿੰਦਰ ਨੇ ਤੈਨੂੰ ਸਾਨੂੰ ਸੌਂਪਿਆ, ਤੂੰ ਸਿਰਫ ਇੱਕ ਛੋਟਾ ਜਿਹਾ ਮਾਸੂਮ ਬੱਚਾ ਸੀ। ਉਸਨੇ ਸਾਨੂੰ ਬੇਨਤੀ ਕੀਤੀ ਵੀ ਉਹ ਬੱਚੇ ਨੂੰ ਪਾਲਣ ਦੇ ਵਿੱਚ ਬੜੀ ਅਸਮਰਥ ਹੈ ਅਤੇ ਇਹ ਇੱਕ ਬਹੁਤ ਵੱਡੀ ਮੁਸੀਬਤ ਦੇ ਵਿੱਚ ਫਸੀ ਹੈ। ਸਾਨੂੰ ਡਰ ਸੀ ਵੀ ਜੇਕਰ ਅਸੀਂ ਸੱਚ ਦੱਸਾਂਗੇ ਤਾਂ ਕਾਨੂੰਨ ਤੈਨੂੰ ਸਾਡੇ ਤੋਂ ਖੋਹ ਲਵੇਗਾ। ਤੇਰੇ Caneda ਜਾਣ ਦੀ ਖੁਸ਼ੀ ਵਿੱਚ ਹੀ ਸਾਡੇ ਦਿਲਾਂ ਵਿੱਚ ਇਹੀ ਡਰ ਸੀ।" ਉਹਨਾਂ ਨੇ ਉਹ ਦਸਤਾਵੇਜ਼ ਦਿਖਾਏ, ਜਿਨ੍ਹਾਂ ਵਿੱਚ ਉਹਨਾਂ ਨੇ ਮਹਿਲਪੁਰ ਦੇ ਵਿੱਚ ਹੀ ਇੱਕ ਨਵਾਂ ਜਨਮ ਸਰਟੀਫਿਕੇਟ ਬਣਾਉਣ ਦੇ ਲਈ ਮਿਹਨਤ ਕੀਤੀ ਸੀ। ਇਹ ਸਭ ਸਿਰਫ ਨੂਰ ਦੀ ਸੁਰੱਖਿਆ ਲਈ ਸੀ, ਤਾਂ ਕਿ ਨੂਰ ਉਹਨਾਂ ਤੋਂ ਦੂਰ ਨਾ ਜਾਵੇ ਅਤੇ ਆਪਣੇ ਘਰ ਦੇ ਵਿੱਚ ਸੁਰੱਖਿਅਤ ਰਹੇ। ਨੂਰ ਨੇ ਆਪਣੇ ਮਾਪਿਆਂ ਦੇ ਚਿਹਰੇ ਵੱਲ ਦੇਖਿਆ। ਉਹਨਾਂ ਦੀਆਂ ਅੱਖਾਂ ਵਿੱਚ ਪਿਆਰ ਤੋਂ ਇਲਾਵਾ ਕੁਝ ਨਹੀਂ ਸੀ। ਉਸਨੇ ਆਪਣੀ ਜੈਕਟ ਦੇ ਵਿੱਚੋਂ ਰਾਜਵਿੰਦਰ ਦੀ ਫਿੱਕੀ ਤਸਵੀਰ ਕੱਢੀ, ਜਿਸ ਨੇ ਉਸ ਦੀ ਜ਼ਿੰਦਗੀ ਵਿੱਚ ਇੰਨੀ ਵੱਡੀ ਤਬਾਹੀ ਲਿਆਂਦੀ ਸੀ। ਉਸਨੇ ਉਹ ਤਸਵੀਰ ਦੋ ਹਿੱਸਿਆਂ ਦੇ ਵਿੱਚ ਤੁਰੰਤ ਪਾੜ ਦਿੱਤੀ ਅਤੇ ਟੁਕੜੇ ਜ਼ਮੀਨ ਤੇ ਸੁੱਟ ਦਿੱਤੇ। ਉਸ ਪਲ ਦੇ ਵਿੱਚ ਉਸ ਨੂੰ ਅਹਿਸਾਸ ਹੋਇਆ ਵੀ ਉਸ ਦੀ ਅਸਲ ਪਛਾਣ Caneda ਦੇ ਕਾਗਜ਼ਾਂ ਵਿੱਚ ਜਾਂ ਕਿਸੇ ਫਿੱਕੀ ਤਸਵੀਰ ਵਿੱਚ ਨਹੀਂ ਹੈ। ਉਸ ਦੀ ਅਸਲ ਪਛਾਣ ਜਗਤਾਰ ਸਿੰਘ ਦੀਆਂ ਕੁਰਬਾਨੀਆਂ ਅਤੇ ਪ੍ਰੀਤਮ ਕੌਰ ਦੇ ਅਸੀਮ ਪਿਆਰ ਦੇ ਵਿੱਚ ਹੈ। ਉਸ ਦੇ ਸੁਪਨੇ ਭਲਾ ਟੁੱਟ ਗਏ ਸਨ, ਪਰ ਉਸ ਨੂੰ ਅਸਲ ਘਰ ਮਿਲ ਗਿਆ ਸੀ। ਉਸਨੇ ਆਪਣੇ ਮਾਪਿਆਂ ਨੂੰ ਗਲੇ ਲਗਾ ਲਿਆ। ਪਹਿਲੀ ਵਾਰ ਉਸ ਨੂੰ ਆਪਣੇ ਆਪ ਤੇ ਮਾਣ ਹੋਇਆ ਵੀ ਉਹ ਇਹੋ ਜਿਹੇ ਮਾਪਿਆਂ ਦੀ ਧੀ ਹੈ ਅਤੇ ਇੰਨੇ ਪਿਆਰ ਕਰਨ ਵਾਲੇ ਮਾਪੇ ਉਸ ਦੇ ਕੋਲ ਹਨ। ਉਸ ਦਿਨ ਤੋਂ ਬਾਅਦ ਨੂਰ ਨੇ ਆਪਣੀ ਜ਼ਿੰਦਗੀ ਨੂੰ ਇੱਕ ਨਵੇਂ ਨਜ਼ਰੀਏ ਨਾਲ ਦੇਖਣਾ ਸ਼ੁਰੂ ਕੀਤਾ। ਡਿਪੋਰਟੇਸ਼ਨ ਦਾ ਦਾਗ ਹੁਣ ਉਸ ਦੇ ਲਈ ਸ਼ਰਮਿੰਦਗੀ ਨਹੀਂ, ਸਗੋਂ ਸੱਚ ਦੀ ਤਾਕਤ ਦਾ ਪ੍ਰਤੀਕ ਸੀ। ਉਸ ਨੇ ਆਪਣੀ ਪੁਰਾਣੀ ਪੜ੍ਹਾਈ ਅਤੇ ਨੌਕਰੀ ਮੁੜ ਸ਼ੁਰੂ ਕੀਤੀ, ਪਰ ਇਸ ਵਾਰ ਉਸ ਦੇ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਅਤੇ ਭਰੋਸਾ ਸੀ। ਵਿਦੇਸ਼ ਜਾਣ ਦਾ ਸੁਪਨਾ ਭਾਵੇਂ ਟੁੱਟ ਗਿਆ ਸੀ, ਪਰ ਉਸ ਨੂੰ ਇਹ ਅਹਿਸਾਸ ਹੋਇਆ ਵੀ ਖੁਸ਼ੀ ਅਤੇ ਤਾਕਤ ਕਿਸੇ ਵਿਦੇਸ਼ੀ ਧਰਤੀ ਤੇ ਨਹੀਂ, ਬਲਕਿ ਉਸ ਦੇ ਆਪਣੇ ਅੰਦਰ ਅਤੇ ਉਸ ਦੇ ਪਰਿਵਾਰ ਦੇ ਅਥਾਹ ਪਿਆਰ ਦੇ ਵਿੱਚ ਮੌਜੂਦ ਹੈ। ਇੱਕ ਸ਼ਾਮ ਆਪਣੇ ਮਹਿਲਪੁਰ ਦੇ ਘਰ ਦੇ ਵਿਹੜੇ ਵਿੱਚ ਬੈਠੀ ਨੂਰ ਨੇ ਸੋਚਿਆ ਵੀ ਉਸ ਵਰਗੀਆਂ ਹੋਰ ਕਿੰਨੀਆਂ ਹੀ ਪੰਜਾਬੀ ਕੁੜੀਆਂ ਹੋਣਗੀਆਂ, ਜੋ ਅੱਧ ਅਧੂਰੇ ਸੱਚ ਅਤੇ ਲੁਕੇ ਹੋਏ ਰਾਜ਼ਾਂ ਦੇ ਸਹਾਰੇ ਵਿਦੇਸ਼ ਜਾਣ ਦੇ ਸੁਪਨੇ ਦੇਖਦੀਆਂ ਹਨ। ਉਸ ਦੇ ਨਾਲ ਜੋ ਵਾਪਰਿਆ ਹੈ, ਇਹ ਸਿਰਫ ਇੱਕ ਵਿਅਕਤੀਗਤ ਕਹਾਣੀ ਨਹੀਂ ਸੀ, ਸਗੋਂ ਹਜ਼ਾਰਾਂ ਪਰਿਵਾਰਾਂ ਦਾ ਦਰਦ ਸੀ, ਜੋ ਬਿਨਾਂ ਕਿਸੇ ਕਾਨੂੰਨੀ ਜਾਂਚ ਦੇ ਆਪਣੀ ਸਾਰੀ ਦੌਲਤ ਅਤੇ ਇੱਜ਼ਤ ਗਵਾ ਕੇ ਬੈਠੇ ਸਨ। ਐਸੇ ਸੋਚ ਤੋਂ ਪ੍ਰੇਰਿਤ ਹੋ ਕੇ ਉਸਨੇ ਇੱਕ ਛੋਟਾ ਜਿਹਾ YouTube channel ਸ਼ੁਰੂ ਕੀਤਾ, ਜਿਸ ਦਾ ਨਾਮ ਰੱਖਿਆ ਪਰਦਾਫਾਸ਼।
ਯਾਨੀ ਐਕਸਪੋਜ਼ਿੰਗ ਦਾ ਟਰੁੱਥ। ਉਸ ਦਾ ਪਹਿਲਾ video ਸਿਰਫ 5 ਮਿੰਟ ਦਾ ਸੀ, ਜਿਸ ਵਿੱਚ ਉਸਨੇ ਇੱਕ ਸਧਾਰਨ ਪੰਜਾਬੀ ਕੁੜੀ ਵਾਂਗ ਆਪਣੀ ਸਾਰੀ ਕਹਾਣੀ ਸੁਣਾਈ, ਕਿਵੇਂ ਉਸਦੇ ਦੋ ਮਾਪੇ ਸਨ, ਇੱਕ ਜਿਸ ਨੇ ਉਸ ਨੂੰ ਜਨਮ ਦਿੱਤਾ ਅਤੇ ਦੂਜਾ ਜਿਨ੍ਹਾਂ ਨੇ ਉਸ ਨੂੰ ਅਥਾਹ ਪਿਆਰ ਦਿੱਤਾ, ਅਤੇ ਕਿਵੇਂ ਇੱਕ ਛੋਟੇ ਜਿਹੇ ਰਾਜ ਨੇ ਕੈਨੇਡਾ ਦੇ ਦਰਵਾਜ਼ੇ ਬੰਦ ਕਰ ਦਿੱਤੇ। ਉਸਨੇ ਇਸ ਗੱਲ ਤੇ ਜ਼ੋਰ ਦਿੱਤਾ ਵੀ ਉਸਦੇ ਮਾਪਿਆਂ ਨੇ ਜਾਣਬੁੱਝ ਕੇ ਕੋਈ ਧੋਖਾ ਨਹੀਂ ਕੀਤਾ, ਸਗੋਂ ਪਿਆਰ ਅਤੇ ਡਰ ਦੇ ਵਿੱਚ ਇਹ ਰਾਜ ਲੁਕਾਇਆ ਸੀ। ਉਸ ਦੀ video ਬੜੀ ਵਾਇਰਲ ਹੋਈ। ਲੋਕਾਂ ਨੇ ਉਸ ਦੀ ਇਮਾਨਦਾਰੀ ਨੂੰ ਪਸੰਦ ਕੀਤਾ। ਉਹ ਪੰਜਾਬੀ ਨੌਜਵਾਨਾਂ ਨੂੰ ਸਲਾਹ ਦਿੰਦੀ ਸੀ, ਸੁਪਨੇ ਜ਼ਰੂਰ ਦੇਖੋ ਪਰ ਝੂਠ ਦੀ ਨੀਂਹ ਤੇ ਨਹੀਂ। ਇਹ ਝੂਠ ਦੀ ਨੀਂਹ ਵਾਲੇ ਸੁਪਨੇ ਹਮੇਸ਼ਾ ਟੁੱਟ ਜਾਂਦੇ ਹਨ। ਆਪਣੇ ਮਾਪਿਆਂ ਨਾਲ ਬੜੇ ਇਮਾਨਦਾਰ ਰਹੋ ਅਤੇ ਆਪਣੇ ਵੀਜ਼ੇ ਅਫਸਰ ਨਾਲ ਵੀ। ਨੂਰ ਦੀ ਸੱਚਾਈ ਅਤੇ ਸਪਸ਼ਟਤਾ ਨੇ ਉਸ ਨੂੰ ਪੰਜਾਬ ਦੇ ਵਿੱਚ ਇੱਕ ਭਰੋਸੇਮੰਦ ਆਵਾਜ਼ ਬਣਾ ਦਿੱਤਾ, ਜੋ ਮਨੁੱਖੀ ਤਸਕਰੀ ਅਤੇ ਵੀਜ਼ਾ ਧੋਖਾਧੜੀ ਦੇ ਵਿਰੁੱਧ ਬੋਲਦੀ ਸੀ। ਇੱਕ ਸਵੇਰ ਜਦੋਂ ਆਪਣੇ ਚੈਨਲ ਲਈ video ਦੀ ਸਕ੍ਰਿਪਟ ਲਿਖ ਰਹੀ ਸੀ, ਉਸ ਦੇ ਫੋਨ ਤੇ ਇੱਕ ਈਮੇਲ ਆਇਆ। ਭੇਜਣ ਵਾਲਾ ਸੀ ਅਫਸਰ ਹੈਨਰੀ, CBSA ਦਾ ਦਫ਼ਤਰ। ਪੁਰਾਣਾ ਡਰ ਇੱਕ ਪਲ ਦੇ ਲਈ ਵਾਪਸ ਆਇਆ, ਪਰ ਉਸਨੇ ਦ੍ਰਿੜਤਾ ਨਾਲ ਈਮੇਲ ਖੋਲ੍ਹੀ। ਈਮੇਲ ਦੇ ਵਿੱਚ ਲਿਖਿਆ ਸੀ, ਕੈਨੇਡੀਅਨ ਅਧਿਕਾਰੀਆਂ ਨੇ ਉਸ ਦਾ ਕੇਸ ਮੁੜ ਵਿਚਾਰਿਆ ਹੈ। ਨੂਰ ਕੌਰ, ਤੁਹਾਡੇ ਮਾਪਿਆਂ ਦੀ ਇਮਾਨਦਾਰੀ ਤੇ ਤੁਹਾਡੇ ਦੁਆਰਾ ਸਾਰਾ ਸੱਚ ਜ਼ਾਹਰ ਕਰਨ ਤੋਂ ਬਾਅਦ ਤੁਹਾਡਾ ਮਾਮਲਾ ਅੰਤਰਰਾਸ਼ਟਰੀ ਅਪਰਾਧ ਨਾਲੋਂ ਹਟ ਕੇ ਪਛਾਣ ਦੀ ਖੋਜ ਦੇ ਮਾਮਲੇ ਵਜੋਂ ਦੇਖਿਆ ਗਿਆ ਹੈ। ਤੁਸੀਂ ਅਪਰਾਧੀ ਨਹੀਂ ਹੋ, ਤੁਸੀਂ ਤਾਂ ਸਗੋਂ ਅਪਰਾਧ ਦੇ ਪੀੜਤ ਹੋ। ਤੁਹਾਨੂੰ ਅਪਰਾਧੀ ਦੇ ਬਰਾਬਰ ਰੱਖਣਾ ਠੀਕ ਨਹੀਂ ਹੈ। ਐਸੇ ਤਰ੍ਹਾਂ ਉਸ ਦੇ ਵਿੱਚ ਅੱਗੇ ਲਿਖਿਆ ਸੀ ਵੀ ਨੂਰ ਨੂੰ ਉਸ ਦੇ ਅਸਲ ਕੈਨੇਡੀਅਨ ਨਾਗਰਿਕ ਮਾਪਿਆਂ, ਜਿਨ੍ਹਾਂ ਤੋਂ ਉਸ ਨੂੰ ਅਗਵਾ ਕੀਤਾ ਗਿਆ ਸੀ, ਉਹਨਾਂ ਨੂੰ ਲੱਭਣ ਵਿੱਚ ਮਦਦ ਕੀਤੀ ਜਾਵੇਗੀ ਅਤੇ ਉਸ ਨੂੰ ਕੈਨੇਡਾ ਵਿੱਚ ਦਾਖਲ ਹੋਣ ਲਈ ਇੱਕ ਨਵਾਂ ਵੀਜ਼ਾ ਮਿਲ ਸਕਦਾ ਹੈ, ਜਿਸ ਵਿੱਚ ਉਸ ਦੀ ਅਸਲ ਕਹਾਣੀ ਦਰਜ ਹੋਵੇਗੀ ਅਤੇ ਉਹ ਕੈਨੇਡਾ ਦੇ ਵਿੱਚ ਆਰਾਮ ਦੇ ਨਾਲ ਰਹਿ ਸਕਦੀ ਹੈ, ਕਿਉਂਕਿ ਉਹ ਵੀ ਤਾਂ ਕੈਨੇਡਾ ਦੀ ਜੰਮੀ ਹੈ ਅਤੇ ਉਸ ਦਾ ਵੀ ਇੱਥੇ ਰਹਿਣ ਦਾ ਪੂਰਾ ਹੱਕ ਹੈ। ਇਹ ਪੜ੍ਹ ਕੇ ਨੂਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਇਹ ਹੰਝੂ ਦਰਦ ਦੇ ਨਹੀਂ ਸਨ, ਸਗੋਂ ਮਾਣ ਦੇ ਅਤੇ ਆਜ਼ਾਦੀ ਦੇ ਸਨ। ਉਹ ਜਾਣਦੀ ਸੀ ਵੀ ਜ਼ਿੰਦਗੀ ਨੇ ਉਸ ਨੂੰ ਇੱਕ ਲੰਬਾ ਅਤੇ ਮੁਸ਼ਕਲ ਸਫ਼ਰ ਤੈਅ ਕਰਵਾਇਆ ਹੈ, ਪਰ ਅੰਤ ਦੇ ਵਿੱਚ ਸੱਚ ਨੇ ਉਸ ਤੋਂ ਜਿੱਤ ਕਰਵਾਈ ਹੈ। ਉਸ ਨੇ ਟੁੱਟੇ ਹੋਏ ਸੁਪਨਿਆਂ ਨੂੰ ਮੁੜ ਜੋੜਨ ਦੀ ਬਜਾਏ ਸੱਚਾਈ ਦੀ ਮਜ਼ਬੂਤ ਨੀਂਹ ਤੇ ਇੱਕ ਨਵੀਂ ਜ਼ਿੰਦਗੀ ਬਣਾ ਲਈ ਸੀ। ਉਸ ਨੇ ਅਜੇ ਤੁਰੰਤ ਕੈਨੇਡਾ ਜਾਣ ਦਾ ਫੈਸਲਾ ਨਹੀਂ ਕੀਤਾ, ਪਰ ਉਹ ਜਾਣਦੀ ਸੀ ਵੀ ਉਹ ਸਿਰਫ ਇੱਕ ਵੀਜ਼ਾ ਧਾਰਕ ਨਹੀਂ ਹੈ, ਸਗੋਂ ਦੋ ਦੇਸ਼ਾਂ ਦੇ ਸੱਚ ਦੀ ਪ੍ਰਤੀਕ ਹੈ। ਨੂਰ ਅੱਜ ਵੀ ਆਪਣੇ ਸੁਪਨਿਆਂ ਵੱਲ ਵਧ ਰਹੀ ਹੈ, ਪਰ ਉਹ ਜਾਣਦੀ ਹੈ ਕਿ ਅਸਲ ਤਾਕਤ ਉਸਦੇ ਆਪਣੇ ਅੰਦਰ ਹੀ ਹੈ, ਨਾ ਕਿ ਕਿਸੇ ਵਿਦੇਸ਼ੀ ਧਰਤੀ ਤੇ। ਉਹ ਮਾਹਿਲਪੁਰ ਦੇ ਵਿੱਚ ਰਹਿ ਕੇ ਹੀ ਜਗਤਾਰ ਸਿੰਘ ਤੇ ਪ੍ਰੀਤਮ ਕੌਰ ਦੀ ਧੀ ਬਣ ਕੇ ਲੱਖਾਂ ਲੋਕਾਂ ਦੀ ਉਮੀਦ ਦੀ ਕਿਰਨ ਬਣ ਗਈ ਹੈ। ਹਾਂਜੀ, ਤੁਹਾਨੂੰ ਕਿਵੇਂ ਲੱਗਿਆ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।